ਸਪੈਸ਼ਲ ਕਿਸਮ ਦੀਆਂ ਚਾਵਾਂ ਬਣਾਉਂਦੇ ਹਾਂ। ਉਹਦੇ ਵਿੱਚ ਅਸੀਂ ਬਦਾਮ ਵਾਲੀ ਚਾਹ ਬਣਾਉਂਦੇ ਹਾਂ, ਬਦਾਮ ਖਸਖਾਸ ਵਾਲੀ, ਤੜਕੇ ਵਾਲੀ ਚਾਹ, ਕਾਜੂ ਹੁੰਦੀ ਹੈ। ਅਸੀਂ ਡਰਾਈ ਫਰੂਟ ਦੀਆਂ ਜਿੰਨੀਆਂ ਵੀ ਵੈਰਾਈਟੀਆਂ, ਉਹਨਾਂ ਸਾਰਿਆਂ ਦੀ ਚਾਹ ਬਣਾਈ ਦੀ ਹੈ। 1945 ਤੋਂ ਸਾਡੇ ਦਾਦਾ ਜੀ ਚਲਾ ਰਹੇ, ਉਸ ਤੋਂ ਬਾਅਦ ਸਾਡੇ ਪਿਤਾ ਜੀ ਚਲਾ ਰਹੇ ਸੀ, ਉਸ ਤੋਂ ਬਾਅਦ ਹੁਣ ਮੈਂ ਚਲਾ ਰਿਹਾ।
ਚਾਹ ਅਕਸਰ ਹਰ ਕੋਈ ਰੋਜ਼ ਪੀਂਦਾ ਹੋਊਗਾ, ਪਰ ਜਿਹੜੀ ਚਾਹ ਅੰਮ੍ਰਿਤਸਰ 'ਚ ਇਹ ਤਿਆਰ ਹੋ ਰਹੀ ਹੈ ਔਰ ਇਹ ਵੇਖ ਕੇ ਵਾਕਈ ਮੂੰਹ 'ਚ ਪਾਣੀ ਆਊ। ਇਹ ਚਾਹ ਜਿਹੜੀ ਦੂਜੇ ਪਾਸੇ ਕੜ ਗਈ ਹੈ, ਗੁਲਾਬ ਦੇ ਪੱਤੀਆਂ ਨਾਲ ਦੁੱਧ ਤੇ ਖੰਡ ਪੱਤੀ ਤੇ ਲਾਚੀਆਂ ਔਰ ਬਦਾਮ ਤੇ ਖਸਖਸ। ਬਹੁਤ ਚੰਗੀ ਤਰ੍ਹਾਂ ਹਿਲਾ ਕੇ ਇਸ ਨੂੰ ਜਿਹੜੀ ਚਾਹ ਆ ਉਹਦੇ ਚ ਚਾਹ ਇਹਦੇ ਵਿੱਚ ਪਾਈ ਜਾਏਗੀ ਹੁਣ।
ਹਾਂਜੀ।
ਤੜਕਾ ਇਹਨੂੰ ਭੁੰਨਿਆ ਗਿਆ ਬਾਅਦ।
ਹਾਂਜੀ, ਇਹ ਆਪਣਾ ਮੱਖਣ ਦੇ ਵਿੱਚ ਅਸੀਂ ਬਦਾਮ ਖਸਖਾਸ ਜਿਹੜਾ ਪੀਸਿਆ, ਉਹਦਾ ਹੀ ਤੜਕਾ ਲਾਤਾ।
ਅਕਸਰ ਅਸੀਂ ਚਾਹ ਦੇ ਬਾਰੇ ਚਰਚੇ ਸੁਣੇ ਨੇ ਕਿ ਚਾਹ ਜਦੋਂ ਪੀਂਦੇ ਆ ਤਾਂ ਥਕਾਵਟ ਉਤਰ ਜਾਂਦੀ ਹੈ। ਚਾਹ ਹਰ ਇੱਕ ਪੰਜਾਬੀ ਦੇ ਘਰ ਰੋਜ਼ ਬਣਦੀ ਹੈ। ਜੇ ਚਾਹ ਨਾ ਪੀਤੀ ਹੋਵੇ ਤਾਂ ਇਦਾਂ ਲੱਗਦਾ ਅੱਜ ਜਿਹੜਾ ਦਿਨ ਹੈ ਸੁਸਤੀ ਭਰਾ ਨਿਕਲਿਆ। ਅੰਮ੍ਰਿਤਸਰ ਗੁਰਨਗਰੀ, ਸਵਾਦ ਦੀ ਨਗਰੀ, ਜਿੱਥੇ ਕਿ ਜਦੋਂ ਲੱਖਾਂ ਦੀ ਗਿਣਤੀ 'ਚ ਸੈਲਾਨੀ ਪਹੁੰਚਦੇ ਆ, ਸ਼ਰਧਾਲੂ ਨਤਮਸਤਕ ਹੋਣ ਵਾਸਤੇ ਪਹੁੰਚਦੇ ਆ, ਸੈਲਾਨੀ ਘੁੰਮਣ ਵਾਸਤੇ ਆਉਂਦੇ ਨੇ, ਤਾਂ ਅੰਮ੍ਰਿਤਸਰ ਦੇ ਵੱਖ-ਵੱਖ ਜ਼ਾਇਕੇ ਜਿਹੜੇ ਨੇ ਉਹ ਜ਼ਰੂਰ ਚੱਖਦੇ ਆ। ਪਰ ਚਾਹ ਅਸੀਂ ਘਰ ਵੀ ਬਣਾਉਂਦੇ ਆ, ਪਰ ਜੋ ਚਾਹ ਅੰਮ੍ਰਿਤਸਰ 'ਚ ਜੋ ਤੜਕਾ ਲਾ ਕੇ ਮਿਲਦੀ ਹੈ, ਬਦਾਮਾਂ ਵਾਲੀ ਖਸਖਸ ਵਾਲੀ ਚਾਹ, ਉਹ ਸ਼ਾਇਦ ਕਿਤੇ ਹੋਰ ਨਾ ਮਿਲਦੀ ਹੋਵੇ। ਇਸ ਵੇਲੇ ਮੈਂ ਅੰਮ੍ਰਿਤਸਰ ਦੇ ਕੋਟ ਰੋਡ ਤੇ ਮੌਜੂਦ ਹਾਂ, ਜਿੱਥੇ ਕਿ ਵਿੱਕੀ ਟੀ ਸਟਾਲ ਜੋ ਕਈ ਦਹਾਕਿਆਂ ਤੋਂ ਐਸੀ ਚਾਹ ਬਣਾਉਂਦੇ ਆ ਜਿਸ ਨੂੰ ਪੀ ਕੇ ਲੋਕ ਜੋ ਆਪਣਾ ਜਿਹੜਾ ਸਵਾਦ ਹੈ ਉਸ ਨੂੰ ਜ਼ਰੂਰ ਮਹਿਸੂਸ ਕਰਦੇ ਨੇ ਕਿ ਇਸ 'ਚ ਵਾਕਈ ਕੁਝ ਖਾਸ ਚੀਜ਼ ਹੈ। ਤੜਕੇ ਵਾਲੀ ਚਾਹ ਨਾਮ ਤੁਸੀਂ ਪਹਿਲੀ ਵਾਰ ਸੁਣਿਆ ਹੋਊਗਾ, ਪਰ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਤੜਕੇ ਵਾਲੀ ਚਾਹ ਬਣਦੀ ਕਿਵੇਂ ਹੈ। ਇਹ ਵਿੱਕੀ ਟੀ ਸਟਾਲ ਹੈ ਜਿੱਥੇ ਕਿ ਜੋ ਭਾਈ ਸਾਹਿਬ ਬੈਠੇ ਹੋਏ ਨੇ, ਲਗਾਤਾਰ ਕਈ ਦਹਾਕਿਆਂ ਤੋਂ ਜਿਹੜੀ ਦੁਕਾਨ ਚੱਲ ਰਹੀ ਹੈ। ਤੁਹਾਡਾ ਨਾਮ ਕੀ ਹੈ ਤੇ ਕਿੰਨੇ ਸਮੇਂ ਤੋਂ ਦੁਕਾਨ ਚੱਲ ਰਹੀ ਹੈ ਜੀ?
ਇਹ ਮੇਰਾ ਨਾਮ ਵਿੱਕੀ ਹੈ ਜੀ। ਇਹ ਦੁਕਾਨ 1945 ਤੋਂ ਸਾਡੇ ਦਾਦਾ ਜੀ ਚਲਾ ਰਹੇ ਹੈ, ਉਸ ਤੋਂ ਬਾਅਦ ਸਾਡੇ ਪਿਤਾ ਜੀ ਚਲਾ ਰਹੇ ਸੀ, ਉਸ ਤੋਂ ਬਾਅਦ ਇਹ ਮੈਂ ਚਲਾ ਰਿਹਾ।
ਕਿਹੜੀ ਐਸੀ ਚੀਜ਼ ਪਾਉਂਦੇ ਹੋ ਚਾਹ 'ਚ? ਪਾਣੀ ਦੇਖਿਆ ਜਿਹੜਾ ਚਾਹ ਬਣਾਉਣ ਲੱਗਿਆ ਵਰਤਦੇ, ਉਹ 'ਚ ਗੁਲਾਬ ਦੇ ਫੁੱਲ ਪਏ ਹੋਏ ਨੇ, ਮੱਖਣ ਦੀ ਟਿੱਕੀ ਰੱਖੀ ਹੈ, ਬਦਾਮ ਰੱਖੇ ਨੇ, ਖਸਖਸ ਰੱਖੀ ਹੈ। ਸੋ ਇਹਨਾਂ ਚੀਜ਼ਾਂ ਦਾ ਕਰਦੇ ਕੀ ਹੋ?
ਇਹ ਸਾਡੇ ਦਾਦਾ ਜੀ ਨੇ ਇਹ ਕੰਮ ਸਟਾਰਟ ਕੀਤਾ ਸੀ। ਜਿਹੜੀਆਂ ਚਾਵਾਂ ਬਣਾਉਂਦੇ ਆ, ਉਹ ਸਪੈਸ਼ਲ ਕਿਸਮ ਦੀਆਂ ਚਾਵਾਂ ਬਣਾਉਂਦੇ ਆ। ਉਹਦੇ ਵਿੱਚ ਅਸੀਂ ਬਦਾਮ ਵਾਲੀ ਚਾਹ ਬਣਾਉਂਦੇ ਹਾਂ, ਬਦਾਮ ਖਸਖਾਸ ਵਾਲੀ, ਤੜਕੇ ਵਾਲੀ ਚਾਹ, ਕਾਜੂ, ਅੰਜੀਰ। ਅਸੀਂ ਡਰਾਈ ਫਰੂਟ ਦੀਆਂ ਜਿੰਨੀਆਂ ਵੀ ਵੈਰਾਈਟੀਆਂ, ਉਹਨਾਂ ਸਾਰਿਆਂ ਦੀ ਚਾਹ ਬਣਾਈ ਦੀ ਹੈ। ਇਸ ਤੋਂ ਇਲਾਵਾ ਜਿਹੜੀਆਂ ਚਾਹਾਂ ਅਸੀਂ ਬਣਾਉਂਦੇ ਹਾਂ, ਇਹਦੇ ਵਿੱਚ ਆਪਾਂ ਤੁਲਸੀ ਜਿਹੜੀ ਐਂਟੀਬਾਇਓਟਿਕ ਹੈ ਉਹ ਪਾਈ ਦੀ ਹੈ, ਗੁਲਾਬ ਹੈ ਜਿਹੜਾ ਸ਼ੀਤਲਤਾ ਪ੍ਰਦਾਨ ਕਰਦਾ, ਜਿਹੜਾ ਸਾਡੇ ਸਵਾਸਥ ਵਾਸਤੇ ਬਹੁਤ ਅੱਛਾ। ਔਰ ਉਸ ਤੋਂ ਇਲਾਵਾ ਜਿੰਨਾ ਵੀ ਅਸੀਂ ਆਪਣਾ ਮਟੀਰੀਅਲ ਇਸਤੇਮਾਲ ਕਰਦੇ ਹਾਂ, ਬਦਾਮ ਹੈ, ਕਾਜੂ ਹੈ, ਪਿਸਤਾ ਹੈ, ਇਹ ਸਭ ਚੀਜ਼ਾਂ ਇੱਕ ਪ੍ਰਕਾਰ ਦਾ ਐਨਰਜੀ ਡਰਿੰਕ ਹੈ ਔਰ ਇਹਨੂੰ ਪੀਣ ਲਈ ਬੜੇ ਬੜੇ ਦੂਰੋਂ ਲੋਕ ਆਉਂਦੇ ਨੇ। ਇਹ 1945 ਤੋਂ ਸਾਡੇ ਦਾਦਾ ਜੀ ਚਲਾ ਰਹੇ, ਉਸ ਤੋਂ ਬਾਅਦ ਸਾਡੇ ਪਿਤਾ ਜੀ ਚਲਾ ਰਹੇ ਸੀ, ਉਸ ਤੋਂ ਬਾਅਦ ਹੁਣ ਮੈਂ ਚਲਾ ਰਿਹਾ। ਔਰ ਇਹ ਬਹੁਤ ਵਧੀਆ ਚਾਹ ਵਾ ਜਿਹੜੀ ਕਿ ਸਾਡੇ ਸਰੀਰ ਵਾਸਤੇ ਇੱਕ ਪ੍ਰਕਾਰ ਦਾ ਐਨਰਜੀ ਡਰਿੰਕ ਹੈ, ਜਿਹਦੇ ਵਿੱਚ ਸਾਨੂੰ ਦੁੱਧ, ਬਦਾਮ, ਇੰਨੇ ਇੰਨੇ ਪ੍ਰਕਾਰ ਦੇ ਮੇਵੇ ਜਿਹੜੇ ਅਸੀਂ ਮੇਵੇ ਨਹੀਂ ਖਾ ਸਕਦੇ, ਉਹ ਅਸੀਂ ਚਾਹ 'ਚ ਪਾ ਕੇ ਇੱਕ ਆਪਣੇ ਸਵਸਥ ਸਰੀਰ ਵਾਸਤੇ ਇੱਕ ਪ੍ਰਕਾਰ ਦਾ ਇਹ ਸਮਝ ਲਓ ਵੀ ਅਸੀਂ ਇੱਕ ਐਨਰਜੀ ਡਰਿੰਕ ਜਿਸ ਤਰ੍ਹਾਂ ਅਸੀਂ ਪੀਂਦੇ ਹਾਂ, ਇਹ ਸਾਡੇ ਵਾਸਤੇ ਉਸ ਪ੍ਰਕਾਰ ਦੀ ਚਾਹ ਵਾ ਜਿਹੜੀ ਪੀਣ ਨੂੰ ਬੜੇ ਬੜੇ ਦੂਰੋਂ ਲੋਕ ਇੱਥੇ ਆਉਂਦੇ ਆ।
ਵਿੱਕੀ ਜੀ, ਚਾਹ ਅਸੀਂ ਵੀ ਪੀਵਾਂਗੇ ਔਰ ਦੇਖਾਂਗੇ ਬਣਦੀ ਕਿਵੇਂ ਆ ਤੇ ਚਾਹ ਦਾ ਰੇਟ ਕੀ ਰੱਖਿਆ ਹੋਇਆ, ਸ਼ੁਰੂਆਤ ਕਿੱਥੋਂ ਹੁੰਦੀ ਤੇ ਕਿੰਨੇ ਰੁਪਏ ਤੱਕ ਚਾਹ ਹੈ?
ਇਹ ਸਾਡੀ ਹੋਏਗੀ 30 ਰੁਪਏ ਤੋਂ, 30 ਰੁਪਏ ਦੀ ਹੋਏਗੀ ਨੋਰਮਲ ਚਾਹ, ਉਸ ਤੋਂ ਬਾਅਦ ਦੁੱਧ ਵਾਲੀ ਚਾਹ, ਉਸ ਤੋਂ ਬਾਅਦ ਬਦਾਮ ਵਾਲੀ ਚਾਹ, ਤੜਕੇ ਵਾਲੀ ਚਾਹ। ਇਸ ਤਰ੍ਹਾਂ ਸਾਰਿਆਂ ਦੇ ਅਲੱਗ-ਅਲੱਗ ਜਿਹੜੇ ਆ ਉਹ ਰੇਟ ਹੈ। 30 ਰੁਪਏ ਤੋਂ ਲੈ ਕੇ 200 ਰੁਪਏ ਤੱਕ ਇੱਕ ਚਾਹ ਦਾ ਕੱਪ ਹੈਗਾ।
ਹੁਣ ਕਿਹੜੀ ਚਾਹ ਬਣਾਉਣ ਲੱਗੇ ਹੋ ਤੇ ਇਹਦੇ 'ਚ ਕੀ ਕੀ ਪਏਗਾ?
ਇਹ ਅੱਜ ਅਸੀਂ ਤੁਹਾਨੂੰ ਪਿਆਵਾਂਗੇ ਤੜਕੇ ਵਾਲੀ ਚਾਹ।
ਅੱਛਾ ਜੀ, ਸੋ ਬਿਲਕੁਲ ਆ ਵਿੱਕੀ ਟੀ ਸਟਾਲ ਹੈ ਜਿੱਥੇ ਅਸੀਂ ਇਹ ਦੇਖਦੇ ਹਾਂ ਕਿ ਹਰ ਇੱਕ ਚੀਜ਼, ਆਹ ਦੇਖੋ, ਜਿਹੜਾ ਚਾਹ 'ਚ ਪਾਣੀ ਵਰਤਦੇ ਆ ਉਸ ਵਿੱਚ ਵੀ ਗੁਲਾਬ ਦੇ ਜਿਹੜੇ ਪੱਤੇ ਪੱਤੀਆਂ ਨੇ ਪਾਈਆਂ ਹੋਈਆਂ ਨੇ ਔਰ ਦੂਜੇ ਪਾਸੇ ਅਮੂਲ ਦੁੱਧ ਵੇਰਕੇ ਦਾ, ਬਦਾਮ, ਖਸਖਸ, ਵੱਖ-ਵੱਖ ਤਰ੍ਹਾਂ ਦੇ ਡਰਾਈ ਫਰੂਟਸ ਔਰ ਕੁੱਟਣ ਵਾਸਤੇ ਵੀ ਜਿਹੜੀ ਇਹ ਮਸਾਲੇ ਜਾਂ ਬਦਾਮ ਵਗੈਰਾ, ਉਹ ਵੀ ਦੇਸੀ ਤਰੀਕੇ ਨਾਲ ਲੋਹੇ ਦੀ ਦੇਗੀ, ਲੋਹੇ ਦੀ ਇਹ ਚੀਜ਼ ਵਰਤੀ ਜਾਂਦੀ ਪਈ ਆ। ਸੋ ਆਹ ਤਸਵੀਰਾਂ ਨੇ, ਜਿਹੜਾ ਭਾਂਡਾ ਵੀ ਸਪੈਸ਼ਲ ਜਿਹੜਾ ਰੱਖਿਆ ਹੋਇਆ ਤੇ ਸ਼ੁਰੂਆਤ ਜਿਹੜੀ ਹੈ ਰੱਖ ਲਈ।
ਭਾਂਡਾ ਵਾ।
ਕਿਹੜਾ ਭਾਂਡਾ ਹੈ?
ਇਹ ਪਿੱਤਲ ਦੇ ਬਰਤਨ ਹੈ ਜੀ।
ਅੱਛਾ ਜੀ।
ਇਹ ਹੁਣ ਅਸੀਂ ਸਭ ਤੋਂ ਪਹਿਲੇ ਦੁੱਧ ਪਾਵਾਂਗੇ। ਇਹ ਸਾਡੀ ਤੜਕੇ ਵਾਲੀ ਚਾਹ ਲੱਗੀ ਤਿਆਰ ਹੋਣ।
ਇਹ 'ਚ ਪਾਣੀ ਨਹੀਂ ਪਏਗਾ?
ਨਹੀਂ ਜੀ, ਪਾਣੀ ਨਹੀਂ ਪਏਗਾ।
ਇਹ ਭਾਂਡੇ ਦੀ ਕੀ ਖਾਸੀਅਤ ਹੈ?
ਇਹ ਪਿੱਤਲ ਦੇ ਬਰਤਨ ਜਿਹੜੇ ਅਸੀਂ ਖਾਣ ਪੀਣ ਦਾ ਜੋ ਵੀ ਪਦਾਰਥ ਹੈ, ਪਿੱਤਲ ਦਾ ਭਾਂਡਾ ਜਿਹੜਾ ਬਹੁਤ ਵਧੀਆ ਸਾਡੇ ਸਵਾਸਥ ਵਾਸਤੇ। ਇਹ 'ਚ ਜੋ ਮਰਜ਼ੀ ਰੋਟੀ ਆਪਣਾ ਸਬਜ਼ੀ ਬਣਾਈਏ, ਚਾਹ ਬਣਾਈਏ, ਪਿੱਤਲ ਸਭ ਤੋਂ ਵਧੀਆ।
ਜੋ ਨਾਲ ਨਾਲ ਪਾ ਰਹੇ ਹੋ ਦੁੱਧ ਦੇ ਨਾਲ ਹੋਰ ਕੀ ਪਾਇਆ ਹੌਲੀ ਹੌਲੀ ਕਰਕੇ ਕੁੱਟ ਕੇ?
ਆਪਾਂ ਹਰੀਆਂ ਇਲਾਚੀਆਂ ਪਾਵਾਂਗੇ।
ਅੰਮ੍ਰਿਤਸਰ ਸਿਰਫ ਇੱਥੇ ਹੀ ਚਾਹ ਬਣਦੀ ਹੈ ਇਹੋ ਜਿਹੀ, ਹੋਰ ਕਿਤੇ ਨਹੀਂ? ਅੰਮ੍ਰਿਤਸਰ 'ਚ ਇੱਥੇ ਹੀ ਬਣਦੀ ਹੈ?
ਹਾਂਜੀ, ਇਹ ਰੈਸਪੀ ਸਿਰਫ ਇੱਥੇ ਤੁਹਾਨੂੰ ਮਿਲੇਗੀ। ਇਹੋ ਹੀ ਸਾਡੇ ਬਜ਼ੁਰਗ ਬਣਾਉਂਦੇ ਆਏ, ਇਹੋ ਹੀ ਚਾਹ ਅਸੀਂ ਇੱਥੇ ਨਹੀਂ।
ਬਾਕੀ ਹੋਰ ਕਿਸੇ ਕੋਨੇ 'ਚ ਨਹੀਂ ਮਿਲੂਗੀ?
ਇਲਾਚੀ ਤੋਂ ਬਾਅਦ ਆਪਾਂ ਗੁਲਾਬ ਪਾਇਆ, ਹੁਣ ਆਪਾਂ ਨੇ ਇਹਦੇ ਵਿੱਚ ਖੰਡ ਪੱਤੀ ਪਾਣੀ ਹੈ।
ਕਿਆ ਬਾਤ ਹੈ! ਦੁੱਧ, ਖੰਡ ਪੱਤੀ, ਗੁਲਾਬ ਦੀਆਂ ਪੱਤੀਆਂ, ਹਰੀ ਇਲਾਇਚੀ ਆ ਜਿਹੜੀ ਨਾਲ ਨਾਲ ਤਿਆਰ ਹੋ ਰਹੀ ਹੈ। ਹੁਣ ਬਦਾਮ, ਡਰਾਈ ਫਰੂਟਸ ਦੀ ਵਾਰੀ ਆ ਗਈ।
ਹਾਂਜੀ, ਇਹ ਹੁਣ ਅਸੀਂ ਬਦਾਮ ਜਿਹੜੇ ਆ ਇਹ ਇਸ 'ਚ ਪਾਵਾਂਗੇ, ਕੁੱਟਾਂਗੇ।
ਚਾਹ ਅਕਸਰ ਹਰ ਕੋਈ ਰੋਜ਼ ਪੀਂਦਾ ਹੋਊਗਾ, ਪਰ ਜਿਹੜੀ ਚਾਹ ਅੰਮ੍ਰਿਤਸਰ 'ਚ ਇਹ ਤਿਆਰ ਹੋ ਰਹੀ ਹੈ ਔਰ ਇਹ ਵੇਖ ਕੇ ਵਾਕਈ ਮੂੰਹ 'ਚ ਪਾਣੀ ਆਊ। ਇਹ ਖਸਖਸ ਹੈ ਜੀ?
ਹਾਂਜੀ, ਬਦਾਮ 'ਚ 36 ਗੁਣ ਹੈ, ਖਸਖਾਸ 'ਚ 86 ਗੁਣ ਹੈ। ਲਓ ਜੀ।
ਸੋ ਇਹ ਐਸੀ ਚਾਹ ਆ ਜੋ ਸਾਰੀਆਂ ਐਨਰਜੀ ਡਰਿੰਕਸ ਨੂੰ ਫੇਲ ਕਰੇਗੀ। ਆ ਦੇਖੋ, ਆ ਨਾਲ ਮੁੰਡਾ ਬਦਾਮ ਤੇ ਖਸਖਸ ਨੂੰ ਕੁੱਟਦਾ ਹੋਇਆ, ਨਾਲ ਦੂਜੇ ਪਾਸੇ ਚਾਹ ਜਿਹੜੀ ਹੈ ਉਹ ਵੀ ਕੜਨੀ ਸ਼ੁਰੂ ਹੋ ਰਹੀ ਹੈ ਪਿੱਤਲ ਦੇ ਭਾਂਡਿਆਂ ਦੇ ਵਿੱਚ। ਤੜਕੇ ਵਾਲੀ ਚਾਹ, ਜਿਸ ਦਾ ਰੇਟ 200 ਰੁਪਏ ਤੱਕ ਰੱਖਿਆ ਹੋਇਆ ਹੈ। 30 ਰੁਪਏ ਤੋਂ ਲੈ ਕੇ 200 ਰੁਪਏ ਤੱਕ ਚਾਹ ਜਿਹੜੀ ਬਣਦੀ ਹੈ। ਅਸੀਂ ਅਕਸਰ ਦੇਖਦੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਸਵਾਦ ਦੇਖਣ ਨੂੰ ਮਿਲਦੇ ਨੇ, ਪਰ ਅੱਜ ਇਹ ਜਿਹੜਾ ਵੱਖਰਾ ਸਵਾਦ ਹੈ, ਚਾਹ ਦੇ ਵਿੱਚ ਵੀ ਜਿਹੜਾ ਐਕਸਪੈਰੀਮੈਂਟ ਹੈ ਉਹ ਕੀਤਾ ਹੋਇਆ। ਜਿਹੜਾ ਤਜਰਬਾ ਹੈ ਕੀਤਾ ਤੜਕੇ ਲਈ ਚਾਹ ਦਾ, ਕਿੰਨਾ ਪੁਰਾਣਾ ਹੈ?
ਇਹ 1945 ਤੋਂ ਸਾਡੇ ਦਾਦਾ ਜੀ ਕੋਲ ਇਹ ਰੈਸਪੀ ਹੈਗੀ ਸੀ, ਉਹ ਇਸ ਪ੍ਰਕਾਰ ਦੀਆਂ ਚਾਵਾਂ ਬਣਾਉਂਦੇ ਸੀ।
ਸ਼ੁਰੂ ਤੋਂ ਇੱਥੇ ਦੁਕਾਨ ਹੈ?
ਹਾਂਜੀ।
ਸਵੇਰੇ ਕਿੰਨੇ ਤੋਂ ਕਿੰਨੇ ਵਜੇ ਤੱਕ?
ਸਵੇਰੇ 7 ਵਜੇ ਤੋਂ ਸ਼ਾਮੀ 7 ਵਜੇ ਤੱਕ, ਛੁੱਟੀ ਕੋਈ ਨਹੀਂ ਹੁੰਦੀ ਸਾਡੀ।
ਕਈ ਮਹਾਨ ਹਸਤੀਆਂ ਜਾਂ ਕਈ ਆ ਕੇ ਤੁਹਾਡੇ ਕੋਲ ਚਾਹ ਪੀਂਦੇ ਰਹੀਆਂ ਨੇ, ਹਨਾ?
ਹਾਂਜੀ, ਸਾਡੇ ਕੋਲ ਜਿੰਨੇ ਵੀ ਪੁਲਿਸ ਦੇ ਵੱਡੇ ਅਫਸਰ ਵਾ, ਲੀਡਰ ਵਾ, ਜਾਂ ਦਿੱਲੀੋਂ ਜਾਂ ਦੇਸ਼ਾਂ ਵਿਦੇਸ਼ਾਂ ਜਿਹੜੇ ਲੋਕ ਆਉਂਦੇ ਆ, ਉਹ ਅੰਮ੍ਰਿਤਸਰ ਘੁੰਮਦੇ ਫਿਰਦੇ ਆ, ਸਾਡੀ ਚਾਹ ਜਿਹੜੀ ਆ ਪੀ ਕੇ ਜਾਂਦੇ ਆ।
ਬਿਲਕੁਲ। ਸੋ ਇਹ ਜਿਹੜੀ ਚਾਹ ਕੱਢਣੀ ਸ਼ੁਰੂ ਹੋ ਗਈ ਹੈ, ਜਿਹੜਾ ਇਹ ਚਾਹ ਦਾ ਸਵਾਦ ਹੈ ਹਰ ਕੋਈ ਲੈ ਜਾਂਦਾ ਹੈ। ਤੇ ਪੰਜਾਬ ਪੁਲਿਸ ਦੇ ਅਫਸਰ ਦੇਖੀਏ ਜਿਹੜੇ ਅੰਮ੍ਰਿਤਸਰ ਜਿਹੜੀ ਟਰਾਂਸਫਰ ਹੁੰਦੀ ਹੈ, ਉਹ ਜ਼ਰੂਰ ਚਾਹ ਦਾ ਸਵਾਦ ਲੈਂਦੇ ਨੇ। ਜਦੋਂ ਕੋਈ ਲੀਡਰ, ਮੰਤਰੀ ਇੱਥੇ ਪਹੁੰਚਦੇ ਆ ਵੱਖ-ਵੱਖ ਸੂਬਿਆਂ ਤੋਂ, ਤਾਂ ਇੱਥੇ ਆ ਕੇ ਇਹ ਜਿਹੜੀ ਚਾਹ ਆ ਜ਼ਰੂਰ ਪੀਂਦੇ ਆ। ਨਿੱਕਾ ਜਿਹਾ ਜਿਹੜਾ ਇਹ ਚਾਹ ਦੀ ਜਿਹੜੀ ਦੁਕਾਨ ਹੈ, ਇਹ ਅੰਮ੍ਰਿਤਸਰ ਦੇ ਕੋਟ ਰੋਡ ਤੇ, ਜਦੋਂ ਭੰਡਾਰੀ ਪੁਲ ਤੋਂ ਉਤਰ ਕੇ ਕੋਟ ਰੋਡ ਨੂੰ ਜਾਂਦੇ ਆ ਤਾਂ ਉਦੋਂ ਇਹ ਜਿਹੜੀ ਦੁਕਾਨ ਹੈ ਦੇਖਣ ਨੂੰ ਮਿਲੇਗੀ। ਮੈਂ ਤਸਵੀਰ ਦਿਖਾ ਦਿਆਂ ਕਿ ਕਿੱਥੋਂ ਦੀ ਇਹ ਤਸਵੀਰ ਹੈ, ਕਿ ਜਦੋਂ ਪੁਲ ਉਤਰਦਾ ਭੰਡਾਰੀ ਪੁਲ, ਉੱਥੋਂ ਇਹ ਪਹਿਲਾਂ ਉਤਰਦੇ ਹੀ ਚੌਂਕ 'ਚ ਖੱਬੇ ਹੱਥ ਨੂੰ ਜਿਹੜੀ ਦੁਕਾਨ ਹੈ ਵਿੱਕੀ ਟੀ ਸਟਾਲ, ਜਿੱਥੇ ਕਿ ਨਿੱਕੀ ਜਿਹੀ ਦੁਕਾਨ ਤੁਹਾਨੂੰ ਦੇਖਣ ਨੂੰ ਮਿਲੇਗੀ, ਪਰ ਇਹ ਨਿੱਕੀ ਦੁਕਾਨ ਦੇ ਵਿੱਚ ਕਈ ਗੁਣ ਭਰੀ ਜਿਹੜੀ ਚਾਹ ਆ ਉਹ ਦੇਖ ਸਕਦੇ ਆ। ਹੁਣ ਤੱਕ ਜਿਹੜੀ ਹੈ ਲਗਾਤਾਰ ਆ ਜਿਹੜਾ ਬਦਾਮ ਤੇ ਉਹ ਖਸਖਸ ਕੁੱਟਿਆ ਜਾ ਰਿਹਾ, ਕਿਉਂਕਿ ਚਾਹ ਜਿਹੜੀ ਦੂਜੇ ਪਾਸੇ ਕੜ ਗਈ ਹੈ। ਗੁਲਾਬ ਦੇ ਪੱਤੀਆਂ ਨਾਲ ਦੁੱਧ ਤੇ ਖੰਡ ਪੱਤੀ ਤੇ ਲਾਚੀਆਂ ਔਰ ਬਦਾਮ ਤੇ ਖਸਖਸ। ਹੋਰ ਜੇ ਗੱਲ ਕਰੀਏ ਤਾਂ ਇਹ ਚਾਹ ਦੇ ਕਿਹੜੇ ਜਿਹੜੇ ਫਾਇਦੇ ਆ ਉਹ ਮਿਲਣਗੇ, ਕਿਉਂਕਿ ਜੋ ਜੋ ਚੀਜ਼ਾਂ ਪਾਈਆਂ ਨੇ ਇਹ ਰਗੜੇ ਵਿੱਚ ਵੀ ਪੈਂਦੀਆਂ ਨੇ, ਲੋਕੀ ਇਹਨੂੰ ਸ਼ੇਕ ਬਣਾ ਕੇ ਵੀ ਪੀਂਦੇ ਨੇ।
ਇਹ ਜਿਹੜੇ ਇੱਕ ਪ੍ਰਕਾਰ ਦਾ ਇਹ ਐਨਰਜੀ ਡਰਿੰਕ ਹੈ, ਬਦਾਮ ਹੈ, ਉਹ 'ਚ 36 ਗੁਣ ਹੈ, ਖਸਖਾਸ ਹੈ, ਇਹ ਦਿਮਾਗ ਤਾਕਤ ਵਾਸਤੇ, ਸਰੀਰ ਦੀ ਕਮਜ਼ੋਰੀ ਦੂਰ ਕਰਨ ਵਾਸਤੇ ਇਹ 86 ਗੁਣ ਹੈ। ਉਸ ਤੋਂ ਬਾਅਦ ਛੋਟੀ ਇਲਾਚੀ ਹੈ, ਉਸ ਤੋਂ ਬਾਅਦ ਤੁਲਸੀ ਹੈ, ਐਂਟੀਬਾਇਓਟਿਕ ਹੈ, ਗੁਲਾਬ ਹੈ। ਇਹ ਜਿੰਨੀਆਂ ਵੀ ਅਸੀਂ ਚੀਜ਼ਾਂ ਪਾਉਣੀਆਂ, ਇੱਕ ਕਿਸਮ ਦਾ ਆਯੁਰਵੈਦਿਕ ਮਿਸ਼ਰਣ ਹੈ। ਇਹ ਆਯੁਰਵੈਦਿਕ ਚੀਜ਼ ਹੀ ਹੈ ਜਿਹੜੀ ਕਿ ਸਾਡੇ ਸਰੀਰ ਨੂੰ ਇੱਕ ਟੌਨਿਕ ਦਾ ਕੰਮ ਕਰੇਗਾ ਔਰ ਕਈ ਰੋਗਾਂ ਦਾ ਇਲਾਜ ਜਿਹੜਾ ਇਹਨਾਂ ਚੀਜ਼ਾਂ 'ਚ ਹੈਗਾ। ਖਸਖਾਸ ਹੈ, ਬਦਾਮ ਹੈ, ਖਸਖਾਸ ਦਿਮਾਗ ਤਾਕਤ ਵਾਸਤੇ ਹੈ, ਸਰੀਰ ਤਾਕਤ ਵਾਸਤੇ ਹੈ, ਬਦਾਮ ਹੈ, ਉਸ ਤੋਂ ਬਾਅਦ ਮੱਖਣ ਹੈ, ਇਹ ਸਭ ਚੀਜ਼ਾਂ ਜਿਹੜੀਆਂ।
ਚਾਹ ਨੂੰ ਤੜਕਾ ਕਿਵੇਂ ਲੱਗ ਜੂਗਾ? ਇਹ ਬੜੀ ਹੈਰਾਨ ਕਰਦੀ ਗੱਲ।
ਇਹ ਹੁਣ ਤੁਹਾਡੇ ਸਾਹਮਣੇ ਤੜਕਾ ਲਾਇਆ ਜਾਏਗਾ।
ਆ ਇੱਕ ਪਾਸੇ ਚਾਹ ਕੜ ਗਈ ਹੈ, ਦੂਜੇ ਪਾਸੇ ਹੁਣ ਤੜਕਾ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਹਾਂਜੀ।
ਸੋ ਇਹ ਤੜਕਾ ਜਿਹੜਾ ਲਾਇਆ ਜਾ ਰਿਹਾ ਹੈ, ਛੋਟੀ ਜਿਹੀ ਦੁਕਾਨ ਜਿਸ ਦੇ ਵਿੱਚ ਕਈ ਗੁਣ ਦੇਖਣ ਨੂੰ ਮਿਲ ਸਕਦੇ ਆ। ਚਾਹ ਦੀ ਜਿਹੜੀ ਦੁਕਾਨ ਹੈ, ਇਹ ਅਸੀਂ ਦੇਖ ਰਹੇ ਹਾਂ ਕਿ ਜਿੱਥੇ ਲਗਾਤਾਰ ਹੀ ਕਈ ਦਹਾਕਿਆਂ ਤੋਂ, 1945 ਤੋਂ ਲੈ ਕੇ ਹੁਣ ਤੱਕ ਇੱਥੇ ਗਾਹਕ ਜਿਹੜੇ ਆ ਉਹ ਚਾਹ ਪੀਣ ਵਾਸਤੇ ਪਹੁੰਚਦੇ ਆ। ਸੋ ਜਿਹੜੀ ਚਾਹ ਤੜਕੇ ਵਾਲੀ, ਤੜਕਾ ਲੱਗਣਾ ਸ਼ੁਰੂ ਹੋ ਚੁੱਕਿਆ, ਮੱਖਣ ਪੈ ਚੁੱਕਿਆ। ਪਹਿਲੀ ਵਾਰੀ ਸੁਣਿਆ ਹੋਊਗਾ ਕਿ ਤੜਕੇ ਵਾਲੀ ਚਾਹ ਵੀ ਅੰਮ੍ਰਿਤਸਰ ਦੇ ਵਿੱਚ ਬਣਾਈ ਜਾਂਦੀ ਹੈ ਔਰ ਲੋਕ ਬੜੇ ਚਾਅ ਨਾਲ ਪੀਂਦੇ ਨੇ। 200 ਰੁਪਏ ਦਾ ਕੱਪ, ਹਾਲਾਂਕਿ 30 ਰੁਪਏ ਤੋਂ ਕੱਪ ਸ਼ੁਰੂ ਹੁੰਦਾ ਨਾਰਮਲ ਚਾਹ ਦਾ, ਪਰ ਜਿਹੜੀ ਤੜਕੇ ਵਾਲੀ ਚਾਹ ਹੈ ਜਿਸ 'ਚ ਅੱਧੀ ਅਮੂਲ ਦੀ ਟਿੱਕੀ ਔਰ ਬਾਕੀ ਜਿਹੜੇ ਮਸਾਲੇ ਹੈ ਉਹ ਪੈਣਾ ਸ਼ੁਰੂ ਹੋਇਆ। ਖੁਸ਼ਬੂ ਬਹੁਤ ਸੋਹਣੀ ਹੈ ਕਿ ਪਿੱਤਲ ਦੇ ਭਾਂਡੇ 'ਚ ਬਣਦਾ ਪਿਆ। ਇਹ ਖਸਖਸ ਤੇ ਬਦਾਮ ਜਿਹੜੇ ਪਾ ਚੁੱਕੇ ਆ ਔਰ ਗੁਲਾਬ ਦੀਆਂ ਪੱਤੀਆਂ, ਲਾਚੀ ਪਹਿਲੇ ਚਾਹ ਦੇ ਵਿੱਚ ਕਾੜ ਦਿੱਤੀ ਗਈ ਹੈ। ਸੋ ਇਹ ਤੜਕਾ ਲੱਗਣਾ ਸ਼ੁਰੂ ਹੋ ਗਿਆ। ਬਹੁਤ ਚੰਗੀ ਤਰ੍ਹਾਂ ਹਿਲਾ ਕੇ ਇਸ ਨੂੰ ਜਿਹੜੀ ਚਾਹ ਆ ਉਹਦੇ ਚ, ਚਾਹ ਇਹਦੇ ਵਿੱਚ ਪਾਈ ਜਾਏਗੀ ਹੁਣ, ਤੜਕਾ ਇਹਨੂੰ ਭੁੰਨਿਆ ਗਿਆ ਬਾਅਦ ਚੋਂ।
ਹਾਂਜੀ। ਹਾਂਜੀ, ਇਹ ਆਪਣਾ ਮੱਖਣ ਦੇ ਵਿੱਚ ਅਸੀਂ ਬਦਾਮ, ਖਸਖਾਸ ਜਿਹੜਾ ਪੀਸਿਆ, ਉਹਦਾ ਹੀ ਤੜਕਾ ਲਾਤਾ।
ਖੁਸ਼ਬੂ ਦੇਖਣ ਵਾਲੀ ਹੈ ਕਿ ਬਹੁਤ ਸੋਹਣੀ ਖੁਸ਼ਬੂ ਹੈ ਨਾ ਇਹਦਾ। ਕਿਆ ਬਾਤ ਹੈ! ਨਿੱਕੀ ਨਿੱਕੀ ਸਮਾਈਲ ਦੇ ਕੇ ਵਿੱਕੀ ਜੀ ਚਾਹ ਤੇ ਬਣਾ ਰਹੇ ਆ, ਪਰ ਇੰਨੀਆਂ ਖੂਬੀਆਂ ਵਿੱਚ ਪਾਈਆਂ ਨੇ। ਚਾਹ ਅਸੀਂ ਕਹਿੰਦੇ ਆ ਕਿ ਖਰਾਬ ਕਰ ਦਿੰਦੀ, ਪਰ ਇਹੋ ਜਿਹੀ ਚਾਹ ਜੇ ਬੰਦਾ ਪੀਵੇ ਤਾਂ ਸ਼ਾਇਦ ਭਲਵਾਨ ਬਣ ਜੇ। ਭਲਵਾਨਾਂ ਵਾਲੀ ਚਾਹ ਜਿਹੜੀ ਬਣਾਤੀ ਹੈ।
ਇਹ ਚਾਹ ਪੀ ਕੇ ਬੰਦਾ ਕਮਜ਼ੋਰ ਨਹੀਂ ਹੋਏਗਾ, ਤਗੜਾ ਹੋਏਗਾ।
ਹਾਂ, ਇਹ ਸਾਰਾ ਕੁਝ ਛਾਣ ਲਿਆ ਹੁਣ।
ਹਾਂਜੀ।
ਇਹ ਜਿਹੜੀ ਖਸਖਸ ਬਦਾਮ ਨੇ, ਇਹ ਇਦਾਂ ਹੀ ਪਾ ਦੇਣੇ?
ਹਾਂਜੀ, ਇਹ ਸਾਡਾ ਤੜਕਾ ਲੱਗ ਗਿਆ। ਇਹ ਚਾਹ ਸਾਡੀ ਹੁਣ ਬਣ ਕੇ ਹੋ ਗਈ ਹੈ ਤਿਆਰ ਜੀ।
ਕਿੰਨੇ ਮਿੰਟ ਦੇ ਵਿੱਚ ਬਣ ਜਾਂਦੀ ਹੈ ਚਾਹ?
ਇਹ 10 ਮਿੰਟ ਲੱਗਣਗੇ ਸਾਰੀ ਚਾਹ ਨੂੰ। ਅਸੀਂ ਦੋ ਵਾਰੀ ਬਣਾਵਾਂਗੇ, ਇੱਕ ਵਾਰੀ ਚਾਹ ਬਣਾ ਕੇ ਦੂਜੇ ਵਾਰੀ ਤੜਕਾ ਲਾਵਾਂਗੇ।
ਸੋ ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਪਹੁੰਚ ਕੇ ਚਾਹ ਦਾ ਆਨੰਦ ਲੈਣ ਵਾਸਤੇ ਪਹੁੰਚਦੇ ਆ, ਦੇਖੋ ਆ ਲਾਗੇ ਖੜੇ ਨੂੰ ਖੁਸ਼ਬੂ ਕਿੰਨੀ ਸੋਹਣੀ ਆਉਂਦੀ ਹੈ। ਜਦੋਂ ਬਣ ਗਈ ਹੈ ਚਾਹ, ਉਸ ਦੀ ਰੰਗਤ ਜ਼ਰੂਰ ਦੇਖੀ ਜਾਵੇ। ਪਿੱਤਲ ਦੇ ਭਾਂਡੇ ਵਿੱਚ, ਇਹ ਪੁਰਾਣੇ ਜਿਹੜੇ ਭਾਂਡੇ ਪਏ ਹੋਏ ਨੇ ਔਰ 1945 ਦੀ ਜਿਹੜੀ ਦੁਕਾਨ ਹੈ, ਕਈ ਦਹਾਕੇ ਪੁਰਾਣੀ ਹੈ, ਆਜ਼ਾਦੀ ਤੋਂ ਪਹਿਲਾਂ ਦੀ, ਉਸ ਤਰ੍ਹਾਂ ਤੋਂ ਉਸ ਤਰ੍ਹਾਂ ਇਹ ਦੁਕਾਨ ਜਿਹੜੀ ਹੁਣ ਤੱਕ ਲੋਕਾਂ ਨੂੰ ਸੇਮ ਜ਼ਾਇਕਾ, ਸੇਮ ਸਵਾਦ ਦੇ ਰਹੀ ਹੈ। ਔਰ ਅੱਜ ਅਸੀਂ ਖਾਸ ਤੌਰ ਤੇ ਤੁਹਾਨੂੰ ਇਹ ਤਸਵੀਰਾਂ ਦਿਖਾਉਣ ਵਾਸਤੇ ਪਹੁੰਚੇ ਸਾਂ ਕਿ ਜਿਹੜੀ ਚਾਹ ਅਸੀਂ ਕਹਿ ਦਿੰਦੇ ਆ ਕਿ ਹੋਟਲਾਂ ਦੇ ਵਿੱਚ ਸਭ ਤੋਂ ਮਹਿੰਗੀ ਤੋਂ ਮਹਿੰਗੀ ਮਿਲਦੀ ਹੈ, ਪਰ ਜਿਹੜੀ ਚਾਹ ਦੇ ਵਿੱਚ ਹਰ ਇੱਕ ਚੀਜ਼, ਹਰ ਗੁਣ ਪਾਏ ਹੋਏ ਨੇ ਔਰ ਜਿਸ ਚਾਹ ਨੂੰ ਪੀਣ ਤੋਂ ਬਾਅਦ ਕਮਜ਼ੋਰੀ ਦੀ ਜਗ੍ਹਾ ਤਾਕਤ ਆਉਂਦੀ ਹੈ, ਭਲਵਾਨਾਂ ਵਾਲੀ ਚਾਹ ਜਿਹੜੀ ਬਣ ਗਈ ਹੈ ਔਰ ਇਹ ਪੀਣ ਤੋਂ ਬਾਅਦ ਵਾਕਈ ਕੋਈ ਜਿਹੜਾ ਕਮਜ਼ੋਰ ਨਹੀਂ ਪਏਗਾ। ਔਰ ਦੇਸੀ ਚਾਹ ਵੀ ਇਹਨੂੰ ਕਹਿ ਦਿੰਦੇ ਆ ਕਿ ਚਾਹ ਦੇ ਵਿੱਚ ਕਿੰਨੇ ਗੁਣ ਸ਼ਾਮਲ ਕਰ ਦਿੱਤੇ ਗਏ ਨੇ। ਆ ਦੇਖੋ, ਚਾਹ ਬਣ ਕੇ ਤਿਆਰ ਹੋ ਗਈ ਹੈ। ਇਹ ਕੀ ਜੀ, ਜਿਹੜੀ ਇਹ ਚਾਹ ਬਣਾਈ ਹੈ ਤੁਸੀਂ ਹੁਣ, ਇਹ ਕੀ ਕਿੰਨੇ ਗੁਣ ਪੈ ਚੁੱਕੇ ਇਹਦੇ ਵਿੱਚ? ਇੱਕ ਵਾਰੀ
ਪੀ ਕੇ ਖੁਸ਼ ਹੋਵੋਗੇ, ਫਿਰ ਪੀ ਕੇ ਮੈਨੂੰ ਦੱਸੋਗੇ ਵੀ।
ਇਹ ਅਸੀਂ ਹੁਣ ਪੀ ਕੇ ਦੇਖੀਏ। ਸੋ ਇਹ ਜਿਹੜੀ ਚਾਹ ਮੇਰੇ ਹੱਥ ਦੇ ਵਿੱਚ ਆ ਚੁੱਕੀ ਹੈ, ਇਹਨੂੰ ਪੀ ਕੇ ਤੇ ਅਸੀਂ ਹੁਣ ਜ਼ਰੂਰ ਇਹ ਦੱਸਾਂਗੇ ਕਿ ਸਵਾਦ ਕਿਹੋ ਜਿਹਾ, ਕਿਉਂਕਿ ਰੰਗਤ 'ਚ ਖੁਸ਼ਬੂ ਦੇਖਣ ਵਾਲੀ ਹੈ। ਔਰ ਇਸ ਤਰ੍ਹਾਂ ਦੀ ਚਾਹ ਜੇ ਪੀਣੀ ਹੈ ਤਾਂ ਅੰਮ੍ਰਿਤਸਰ ਆ ਕੇ ਜ਼ਰੂਰ ਇੱਕ ਵਾਰ ਟਰਾਈ ਕਰਿਓ, ਕਿਉਂਕਿ ਇਹੋ ਜਿਹੀ ਖੂਬੀ ਵਾਲੀ ਚਾਹ ਸ਼ਾਇਦ ਹੀ ਪਹਿਲੀ ਵਾਰੀ ਕਿਸੇ ਨੇ ਪੀਤੀ ਹੋਵੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।